ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਸ਼ਹਿਰ ਭਵਾਨੀਗੜ੍ਹ ਦੇ ਵਿੱਚ। ਜਿੰਨਾ ਵੀ ਭਰਾਵਾਂ ਕੋਲ ਗੱਡੀਆਂ ਨੇਗੀਆਂ ਬਾਈ, ਤੁਹਾਡੇ ਦੇ ਲਈ ਸਪੈਸ਼ਲ ਵੀਡੀਓ ਹੈ। ਭਾਵੇਂ ਤੁਹਾਡੀਆਂ ਗੱਡੀਆਂ ਦੀ ਲਾਈਟਾਂ ਦੀ ਰਿਗਾਰਡਿੰਗ ਕਰ ਲਓ, ਭਾਵੇਂ ਗੱਲ ਕਰ ਲਓ ਅਸੈਸਰੀ ਦੀ, ਭਾਵੇਂ ਆਪਾਂ ਕਹਿ ਦਈਏ ਕਿ ਬੰਪਰ ਵਗੈਰਾ, ਕਿਉਂਕਿ ਅੱਜ ਕੱਲ੍ਹ ਬੰਪਰ ਬੰਪਰ ਬੜੇ ਲੱਗ ਜਾਂਦੇ ਆ ਬਈ। ਨਵੇਂ ਨੂੰ ਲੈਣ ਦੀ ਕੋਈ ਲੋੜ ਨਹੀਂ, ਨਵੀਆਂ ਟੈਕਨੀਕਾਂ ਬਦਲ ਗਈਆਂ, ਦੋ ਹਜ਼ਾਰ ਪੱਚੀ ਆ ਗਿਆ, ਬਹੁਤ ਕੁਝ ਐਡਵਾਂਸ ਹੋ ਗਿਆ। ਤੇ ਅੱਜ ਆਪਾਂ ਪਹੁੰਚੇ ਵੀਰੇ ਸੁੱਚਾ ਮੋਟਰਸ ਦੇ ਨਾਮ ਤੇ। ਬਾਈ ਹੋਰਾਂ ਦਾ ਲਾਈਟਿੰਗ ਦਾ ਤੇ ਪਲਾਸਟਿਕ ਦੀ ਵੈਲਡਿੰਗ ਦੀ ਮਸ਼ੀਨ ਦਾ ਕੰਮ ਹੈ, ਬੰਪਰ ਵਗੈਰਾ ਜੋੜ ਜੋੜ ਕਰ ਦੇਣਾ, ਬਾਕੀ ਅਸੈਸਰੀ ਦਾ ਕੰਮ ਹੈ। ਤੁਸੀਂ ਇੱਥੇ ਵਿਜ਼ਿਟ ਕਰਨ ਤੋਂ ਪਹਿਲਾਂ ਐਡਰੈਸ ਸਮਝ ਲਓ, ਕਿਉਂਕਿ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਉੱਤੇ ਵੀ ਕੰਟੈਕਟ ਕਰ ਸਕਦੇ ਹੋ। ਇੱਕ ਵਾਰ ਆਹ ਰੋਡ ਦਿਖਾ ਦਿਓ ਇੱਕ ਵਾਰੀ। ਇਹ ਆਪਣੀ ਜਾਂਦੀ ਜੀ ਪਟਿਆਲੇ ਨੂੰ ਰੋਡ ਆ। ਜਦੋਂ ਪਟਿਆਲੇ ਤੋਂ ਆਪਾਂ ਸ਼ਹਿਰ ਭਵਾਨੀਗੜ੍ਹ ਨੂੰ ਜਾਂਦੇ ਆ ਤਾਂ ਸਰਵਿਸ ਰੋਡ ਤੇ ਹੋ ਜਿਓ, ਜਾਂ ਆਪਾਂ ਕਹਿ ਦਈਏ ਕਿ ਭਵਾਨੀਗੜ੍ਹ ਬੱਸ ਸਟੈਂਡ ਤੋਂ ਜਦੋਂ ਆਪਾਂ ਪਟਿਆਲੇ ਵਾਲੇ ਨੂੰ ਜਾਵਾਂਗੇ ਤਾਂ ਉਲਟ ਹੱਥ ਜਿਹੜਾ ਸਰਵਿਸ ਰੋਡ ਆ ਉਹ ਤੇ ਆ ਜਾਓ, ਤਾਂ ਤੁਸੀਂ ਦੇਖੋਗੇ ਕਿ ਲਵੇ ਜਿਹੜਾ ਪੰਜਾਬ ਫਰਨੀਚਰ ਵਾਲਿਆਂ ਦਾ ਸ਼ੋਰੂਮ ਹੈ, ਇਹਦੇ ਬਿਲਕੁਲ ਨਾਲ ਹੀ ਬਾਈ ਹੋਰਾਂ ਦੀ ਸੁੱਚਾ ਮੋਟਰਸ ਦੀ ਸ਼ਾਪ ਹੈ। ਬਾਕੀ ਅੰਦਰ ਚੱਲਦੇ ਆ, ਬਾਈ ਨਾਲ ਕਰਦੇ ਆ ਗੱਲਬਾਤ ਵੀ ਕੀ ਕੁਛ ਪ੍ਰੋਸੈਸ ਵਗੈਰਾ ਹੈਗੇ ਆ। ਮੈਂ ਕਹਿੰਦਾ ਵੀਰੇ ਤੁਸੀਂ ਨਾ ਫਰਕ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਪੁਰਾਣੀ ਲਾਈਟ ਵੀ ਇੰਨੀ ਨਵੀਂ ਨਿਕਲ ਜਾਂਦੀ ਹੈ, ਉਹ ਵੀ ਇੰਨੇ ਘੱਟ ਖਰਚੇ ਦੇ ਵਿੱਚ। ਆਜੋ ਜਿੰਨੇ ਭਰਾ ਦੇਖ ਰਹੇ ਨੇ, ਆਜੋ ਜੀ। ਪਹਿਲਾਂ ਤਾਂ ਵੀਰੇ ਕੀ ਹਾਲ ਚਾਲ ਹੈ? ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਤੇ ਮੁਬਾਰਕਾਂ ਵੀਰੇ ਨਵੇਂ ਕੰਮ ਦੀਆਂ। ਪਹਿਲਾਂ ਤਾਂ ਬਈ ਆਪਣੇ ਭਰਾ ਨੇ ਨਵਾਂ ਕੰਮ ਸ਼ੁਰੂ ਕੀਤਾ ਲਾਈਟਾਂ ਦਾ ਨਾ ਵੀਰੇ, ਕਿਉਂਕਿ ਅੱਜ ਕੱਲ੍ਹ ਬੰਦਾ ਕਹਿੰਦਾ ਨਵੀਂ ਨਾ ਪਵਾਈਏ, ਪੁਰਾਣੀ ਤੋਂ ਕੰਮ ਸਰ ਜੇ।
ਤੁਹਾਨੂੰ ਵੀ। ਹਾਂਜੀ
ਜਾਂ ਆਪਾਂ ਕਹਿ ਦਈਏ ਕਿ ਬੰਪਰ ਬੰਪਰ ਲੱਗੇ ਵੱਜੇ ਰਹਿੰਦੇ ਨੇ, ਉਹ ਵੀ ਨਵਾਂ ਪਾਉਣ ਦੀ ਲੋੜ ਨਹੀਂ, ਆਪਾਂ ਵੈਲਡ ਕਰ ਦਿੰਦੇ ਹਾਂ, ਹਨਾ ਜੀ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਆਪਣਾ ਤਾਂ ਮੈਂ ਐਡਰੈਸ ਵੈਸੇ ਤਾਂ ਸਮਝਾਤਾ ਵੀ ਕਿਹੜੇ ਕਿਹੜੇ ਦਿਨ ਕਿੰਨੇ ਤੋਂ ਕਿੰਨੇ ਵਜੇ ਤੱਕ ਆਪਾਂ ਅਵੇਲੇਬਲ ਹੁੰਦੇ ਉਰੇ।
ਹਰੇਕ ਦਿਨ ਹੀ ਹੁੰਦੇ ਆ ਵੈਸੇ ਤਾਂ, ਬਸ ਸੰਡੇ ਵਾਲੇ ਦਿਨ ਥੋੜ੍ਹਾ ਜਿਹਾ ਇੱਕ ਦੇ ਵਿੱਚ ਦੀ ਮਿਸ ਕਰ ਜੀਏ ਕਰ ਜੀਏ, ਨਹੀਂ ਤਾਂ ਬਾਕੀ ਸਾਰੇ ਦਿਨ ਹੀ ਹੁੰਦੇ ਆ।
ਓਕੇ, ਸੱਤੇ ਦਿਨ ਹੁੰਨੇ ਆਪਾਂ।
ਹਾਂ ਜੀ।
ਸਵੇਰੇ ਕਿੰਨੇ ਵਜੇ ਆ ਜਾਂਦੇ ਉਰੇ?
ਸਵੇਰੇ ਅਸੀਂ ਆਉਂਦੇ ਅੱਠ ਕੁ ਵਜੇ ਜੀ।
ਅੱਠ ਵਜੇ ਆ ਜਾਂਦੇ ਆ। ਸ਼ਾਮ ਨੂੰ
ਸ਼ਾਮ ਨੂੰ ਅਸੀਂ ਸੱਤ ਕੁ ਵਜੇ ਤੱਕ।
ਸੱਤ ਕੁ ਵਜੇ ਤੱਕ ਹੁੰਦੇ ਨੇ।
ਹਾਂਜੀ।
ਬਾਕੀ ਜਿਵੇਂ ਕਿ ਤੁਸੀਂ ਦੇਖ ਸਕਦੇ ਹੋਗੇ ਲਾਈਟਾਂ ਲੂਟਾਂ ਕੁਛ ਕੁ ਪਈਆਂ ਨੇ। ਇੱਕ ਵਾਰੀ ਆਪਣੇ ਭਰਾ ਕਹਿੰਦੇ ਨੇ ਕਿ ਫਰਕ ਕੀ ਹੁੰਦਾ, ਆਪਾਂ ਦਿਖਾਈਏ ਚੱਲ ਕੇ।
ਹਾਂ ਜੀ।
ਆ ਜਾਓ ਬਾਈ, ਜਿੰਨੇ ਭਰਾ ਦੇਖ ਰਹੇ ਨੇਗੇ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਲੈ ਬਾਈ, ਇੱਥੇ ਜਿਵੇਂ ਆ ਭਰਾ ਇਹਨਾਂ ਦਾ ਕੰਮ ਵੀ ਲੱਗ ਰਿਹਾ ਕਰਨ।
ਆਹ ਦੇਖੋ ਜੀ, ਆਹ ਲਾਈਟ ਅਸੀਂ ਹੁਣ ਕਰਨੀ ਹੈ ਜੀ।
ਇਹ ਜਿਵੇਂ ਸਵਿਫਟ ਦੀ ਲਾਈਟ ਆ ਨਾ ਵੀਰੇ, ਤੇ ਆ ਇਦਾਂ ਦੀਆਂ ਜੇ ਤੁਹਾਡੀ ਗੱਡੀ ਦੀਆਂ ਇਹਦੇ ਨਾਲ ਦੀਆਂ ਲਾਈਟਾਂ ਹੋ ਗਈਆਂ।
ਹਾਂਜੀ।
ਵੀਰੇ ਇੱਕ ਸੈਕਿੰਡ ਵਾਸਤੇ ਰੋਕ ਲੇਗਾ ਨੂੰ, ਇੱਕ ਸੈਕਿੰਡ ਵਾਸਤੇ ਰੋਕ ਲੈ ਬਸ।
ਹਾਂ ਜੀ। ਬੰਦ ਕਰ।
ਜਿਵੇਂ ਆਹ ਤੁਹਾਡੀ ਗੱਡੀਆਂ ਦਾ ਲਾਈਟਾਂ ਇਹਦੇ ਨਾਲ ਦੀਆਂ ਪੀਲੀਆਂ ਪੈ ਗਈਆਂ।
ਹਾਂਜੀ।
ਹੁਣ ਵੀਰੇ ਉਹ ਕਹਿੰਦੇ ਨੇ ਕਿ ਯਾਰ ਨਵਾਂ ਤਾਂ ਕਿੱਥੋਂ ਬਦਲਾਵਾਂਗੇ ਇਹਨੂੰ, ਜਿਹੜੀ ਆਪਾਂ ਨੇ ਦੂਜੀ ਲਾਈਟ ਦਿਖਾਈ, ਦਿਖਾਓ, ਚੈੱਕ ਕਰਾਇਓ।
ਆਹ ਤੇ ਆਹ ਲਾਈਟ ਕਰੀ ਹੈ ਜੀ ਹੁਣ।
ਫਰਕ ਦੇਖ ਲਓ ਬਾਈ, ਇੱਧਰ ਰਾਤ ਹੋ ਰਹੀ ਸੀ, ਉਹ ਪਰਲੇ ਪਾਸੇ ਬਾਈ ਹੋਰਾਂ ਨੇ ਦਿਨ ਚੜ੍ਹਤਾ।
ਹਾਂਜੀ।
ਬਾਈ ਉਹ ਐਂ ਕਹਿ ਦੇਣਗੇ ਤੁਸੀਂ ਖਰਚਾ ਖੁਰਚਾ ਤੇ ਨਹੀਂ ਬਾਹਲਾ ਜ਼ਿਆਦਾ ਵੱਢਿਆ ਜਾਂਦਾ ਬੰਦਾ, ਜਮੀ ਜਾਇਜ਼ ਜਮੀ ਹਨਾ।
ਨਹੀਂ ਨਹੀਂ, ਖਰਚਾ ਜਮੀ ਜਾਇਜ਼ ਜਾਇਜ਼ ਖਰਚਾ ਜੀ। ਹਾਂਜੀ।
ਆਹ ਫਰਕ ਡਿਫਰੈਂਸ ਕਰ ਲਓ ਚੱਕੋ, ਇੱਕੋ ਗੱਡੀ ਦੀਆਂ ਦੋ ਲਾਈਟਾਂ ਹੁਣ ਤੁਹਾਡੇ ਸਾਹਮਣੇ ਐ। ਇਹ ਤੋਂ ਆਹ ਕੱਢ ਦਾਂਗੇ ਤੁਹਾਡੇ ਸਾਹਮਣੇ, ਉਹ ਵੀ ਬਹੁਤ ਹੀ ਜ਼ਿਆਦਾ ਘੱਟ ਖਰਚੇ ਦੇ ਵਿੱਚ।
ਹਾਂਜੀ।
ਇਹ ਤਾਂ ਵੀਰੇ ਹੋ ਗਿਆ ਆਪਣਾ ਕੰਮ, ਆਪਾਂ ਇੱਕ ਤਰ੍ਹਾਂ ਦੀ ਇਹਨੂੰ ਬਸ ਐਂ ਲਾ ਲਓ ਵੀ ਨਵੀਂ ਬਣਾ ਕੇ ਦੇ ਰਹੇ ਹਾਂ, ਪੁਨਰ ਜਨਮ ਹੋ ਗਿਆ ਲਾਈਟ ਦਾ, ਹਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਸਰ।
ਆਪਣੇ ਕਿਸੇ ਭਰਾ ਦੀ ਕਈ ਵਾਰ ਲਾਈਟ ਫੁੱਟ ਜਾਂਦੀ ਹੈ, ਉਹ ਕਹਿੰਦਾ ਕਿ ਯਾਰ ਅਭੀ ਅਸੀਂ ਕਿੱਥੋਂ ਜਾਈਏ, ਕਿਉਂਕਿ ਮਾਰਕੀਟ ਦੇ ਵਿੱਚ ਨਵੀਂ ਲਾਈਟ ਲੈਣ ਵਗ ਗਿਆ ਹਨਾ, ਅਸੈਸਰੀ ਦੁਕਾਨ ਤੇ ਬਹੁਤ ਮਹਿੰਗੀਆਂ ਪੈਂਦੀਆਂ ਨੇ।
ਹਾਂਜੀ। ਹਾਂਜੀ।
ਵੀ ਆਪਣਾ ਜਿਹੜਾ ਨਵੀਆਂ ਲਾਈਟਾਂ ਦਾ ਰੇਟ ਹੈ, ਜਿਵੇਂ ਆਹ ਕੁਛ ਕੁ ਆਪਣੇ ਕੋਲ ਪਏ ਨੇ ਪੀਸ ਹਨਾ, ਵੀ ਕਿਹੜੀ ਕਿਹੜੀ ਗੱਡੀ ਦੀਆਂ ਅਵੇਲੇਬਲ ਨੇ ਜੇ ਗੱਲ ਕਰੀਏ?
ਇਹ ਵੀ ਅਸੀਂ ਜਮ ਇੱਕ ਤਾਂ ਸਵਿਫਟਾਂ ਹੈਗੀ ਹੈ ਜੀ ਸਾਡੇ ਕੋਲ ਜ਼ਿਆਦਾ ਜੀ, ਅਤੇ ਵਰਨਾ ਵੀ ਹੈਗੀ ਹੈ ਜੀ, ਅਤੇ ਨੋਵਾ ਦੀਆਂ ਲਾਈਟਾਂ ਪਈਆਂ ਨੇ ਜੀ, ਅਤੇ ਅਲਟੋ ਦੀਆਂ ਵੀ ਜ਼ਿਆਦਾ ਹੈਗੀਆਂ ਨੇ ਸਾਡੇ ਕੋਲ।
ਹਾਂ ਹਾਂਜੀ ਹਾਂ ਹਾਂ ਠੀਕ ਹੈ,
ਬਾਕੀ ਹੈਗੇ ਤਾਂ ਸਾਰੇ ਹੀ ਨੇ ਤਕਰੀਬਨ, ਥੋੜ੍ਹੀਆਂ ਜਿਹੀਆਂ ਘੱਟ ਨੇ ਬਾਕੀ।
ਮਿਲ ਜਾਣਗੀਆਂ।
ਹਾਂ, ਮਿਲ ਜਾਣਗੇ ਸਾਰੇ।
ਫੋਨ ਕਰਕੇ ਬੰਦਾ ਪੁੱਛ ਲਿਆ ਆਪਾਂ ਨੂੰ, ਅਵੇਲੇਬਲ ਹੋਣਗੇ।
ਹਾਂਜੀ ਹਾਂਜੀ।
ਜੇ ਨਾ ਹੋਈ ਆਪਾਂ ਕਰਵਾ ਦਾਂਗੇ, ਕਰਵਾ ਦਾਂਗੇ।
ਕਰਵਾ ਦਾਂਗੇ ਜੀ ਕਰ।
ਜਾਇਜ਼ ਰੇਟ ਹੋਣਗੇ ਜਮੀ।
ਹਾਂਜੀ, ਜਮੀ ਜਾਇਜ਼ ਰੇਟ ਜੀ।
ਲਾਈਟਾਂ ਤੁਸੀਂ ਲੈ ਸਕਦੇ ਹੋ ਗੱਡੀ ਦੀਆਂ, ਅਗਲੀਆਂ ਆਪਾਂ ਕਹਿ ਦਈਏ ਟੇਲ ਲਾਈਟ ਕਹਿ ਦਿੰਦੇ ਉਹਨਾਂ ਨੇ, ਬੈਕ ਸਾਈਡ ਦੀਆਂ ਹੋ ਗਈਆਂ ਹਨਾ ਵੀਰੇ, ਸਾਰੀਆਂ ਲਾਈਟਾਂ ਲੂਟਾਂ ਮਿਲ ਜਾਣਗੀਆਂ।
ਹਾਂ, ਬੈਕ ਲਾਈਟ। ਹਾਂਜੀ
ਲਾਈਟਾਂ ਤੋਂ ਬਗੈਰ ਵੀਰੇ ਆਪਾਂ ਗੱਲ ਕਰੀਏ, ਅਸੈਸਰੀ ਵੀ ਆਪਣੇ ਕੋਲ ਹੈਗੀ ਨਾ। ਕਿਸੇ ਭਰਾ ਨੇ ਜੇ ਬਿਲਕੁਲ ਨਵੀਂ ਲੈਣੀ ਹੁੰਦੀ ਉਹ ਵੀ ਮਿਲ ਜੂਗੀ ਲਾਈਟ।
ਹਾਂਜੀ। ਹਾਂ, ਉਹ ਵੀ ਨਵੀਂ ਵੀ ਰੱਖਦੇ ਆ ਜੀ।
ਤੇ ਇੱਕ ਚੀਜ਼ ਦਾ ਫਰਕ ਸਮਝਿਆ ਕਰੋ, ਹੁਣ ਇੱਕ ਤਾਂ ਹੁੰਦੀ ਹੈ ਵੀਰੇ ਓਰੀਜਨਲ ਲਾਈਟ ਹਨਾ, ਅਗਲਾ ਕਹਿੰਦਾ ਮੈਂ ਤਾਂ ਲੈਣੀ ਓਰੀਜਨਲ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਕਿਤੇ ਊਂ ਗਿਆ ਏਜੰਸੀ ਉਸੀ ਦੇ ਵਿੱਚ, ਮੈਂ ਕਹਿੰਦਾ ਬਾਈ ਬਹੁਤ ਪੈਸੇ ਹੁੰਦੇ ਨੇਗੇ। ਆਪਾਂ ਸਪੋਜ਼ ਗੱਲ ਕਰਦੇ ਨਾ ਕੋਈ ਵੀ ਸਵਿਫਟ ਗੱਡੀ ਦੀ ਲਾਈਟਾਂ ਲੈਣ ਵਾਗੇ, ਆਪਾਂ ਦਵਾਂਗੇ ਓਰੀਜਨਲ ਪਰ ਦਵਾਂਗੇ ਜਮੀ ਜਾਇਜ਼ ਰੇਟ 'ਚ ਹਨਾ, ਉਹ ਲੈ ਸਕਦੇ ਹੋ।
ਹਾਂ, ਜਮੀ ਜਾਇਜ਼ ਰੇਟ 'ਤੇ ਜੀ। ਹਾਂਜੀ
ਇੱਕ ਜਿਹੜੀ ਸਭ ਤੋਂ ਮੇਨ ਚੀਜ਼ ਆ ਬਾਈ ਹੋਰਾਂ ਕੋਲੋਂ, ਵੈਲਡਿੰਗ ਮਸ਼ੀਨ ਪਈ ਆ ਬਾਈ, ਇੱਕ ਵਾਰੀ ਦਿਖਾਉਂਗੇ ਵੀਰੇ ਚੱਕ ਕੇ ਹਨਾ।
ਹਾਂਜੀ।
ਜਿਵੇਂ ਨਾ ਮੰਨ ਕੇ ਚੱਲੋ ਆਪਣਾ ਗੱਡੀ ਦੇ ਮੈਂ ਬੰਪਰ ਦਿਖਾਵੇ ਵੀਰੇ ਇੱਕ ਵਾਰੀ, ਜੇ ਮੈਂ ਬੰਪਰ ਹੁਣ ਤੁਸੀਂ ਕਹਿ ਦੋਗੇ ਵੀ ਇਹ ਕਦੇ ਟੁੱਟਿਆ ਹੋਊਗਾ, ਤੁਸੀਂ ਇਹ ਲਾ ਲਓ ਇਹ ਅੰਦਰੋਂ ਪਾਸੋਂ ਵੈਲਡ ਕੀਤਾ ਨਾ ਇੱਕ ਤਰੀਕੇ ਦਾ ਲਾ ਲਓ,
ਹਾਂ, ਅੰਦਰੋਂ ਵੈਲਡਿੰਗ ਕਰਕੇ ਜਮੀ ਪਤਾ ਨਹੀਂ ਲੱਗਣ ਦਿੰਦੇ ਜੀ।
ਪਤਾ ਨਹੀਂ ਲੱਗਣ ਦਿੰਦੇ ਹਨਾ। ਆਹ ਮਸ਼ੀਨ ਆ ਬਾਈ ਹੋਰਾਂ ਕੋਲ, ਆਪਾਂ ਘਰਾਂ ਦੇ ਵਿੱਚ ਕਈ ਤਾਂ ਇਹ ਕਹਿ ਦੇਣਗੇ ਬਾਈ ਤੁਸੀਂ ਤਾਂ ਫੂਕਣੀ ਚੱਕੀ ਫਿਰਦੇ ਹੋ ਹਨਾ। ਇਹ ਹੈਗੀ ਇੱਕ ਤਰ੍ਹਾਂ ਦੀ ਗਰਮ ਹਵਾ ਵਾਲੀ ਮਸ਼ੀਨ ਹੁੰਦੀ ਹੈ।
ਹਾਂ ਜੀ।
ਤੇ ਆਹ ਪਈਆਂ ਨੇ ਬਾਈ ਹੋਰਾਂ ਦੀਆਂ, ਉਹ ਪਲਾਸਟਿਕ ਦੀਆਂ ਹਨਾ ਜੀ ਵੀਰੇ, ਜਿਹਦੇ ਨਾਲ ਆਪਾਂ ਵੈਲਡ ਕਰਦੇ ਆ।
ਹਾਂਜੀ।
ਇਹਦੇ ਵਿੱਚ ਵੀ ਉਹ ਤੇ ਨਹੀਂ ਚੀਜ਼ ਹੋਊਗੀ ਅੱਜ ਆਪਾਂ ਵੈਲਡ ਕਰਤੀ, ਕੱਲ੍ਹ ਨੂੰ ਅਗਲਾ ਲੱਗਦੇ ਉਹ ਸਾਈਡ ਦੀ ਭੱਜ ਨਿਕਲ ਗਏ, ਪੱਕਾ ਕੰਮ ਹੋਊਗਾ ਪੂਰਾ।
ਨਹੀਂ ਨਹੀਂ, ਇੱਦਾਂ ਦਾ ਕੋਈ ਉਹ ਨਹੀਂ ਹੈਗਾ ਜੀ, ਪੂਰਾ ਪੱਕਾ ਕੰਮ ਕਰਕੇ ਦੇਵਾਂਗੇ ਜੀ।
ਬੰਪਰ ਸਾਰੇ ਵੈਲਡ ਕਰ ਦਾਂਗੇ ਆਪਾਂ ਜਿੰਨੇ ਵੀ ਹੋਏ, ਟੁੱਟ ਭੱਜ ਜਿੰਨੀ ਵੀ ਸੱਟ ਕਰਕੇ ਦੇ ਦਾਂਗੇ ਅਗਲੇ ਨੂੰ।
ਹਾਂਜੀ। ਹਾਂ, ਸੈੱਟ ਕਰਕੇ ਦੇਵਾਂਗੇ ਜੀ ਜਮੀ ਪ੍ਰੋਪਰ ਜੀ।
ਇਹਦਾ ਵੀ ਜਾਇਜ਼ ਰੇਟ ਹੋਊਗਾ ਹਨਾ, ਇਹਦੇ ਨੇ ਅਗਲੇ ਨੂੰ ਕਦੇ ਉਹ ਕਰ ਦੋ।
ਇਹਦਾ ਵੀ ਜਾਇਜ਼ ਰੇਟ ਹੈ ਜੀ। ਨਹੀਂ ਨਹੀਂ।
ਲੈ ਬਾਈ ਭਰਾ ਕੋਲ ਆ ਜਿਓ, ਭਵਾਨੀਗੜ੍ਹ ਦੇ ਵਿੱਚ ਬਾਈ ਹੋਰਾਂ ਨੇ ਨਵਾਂ ਕੰਮ ਸ਼ੁਰੂ ਕਰਿਆ, ਅਸੈਸਰੀ ਵੀ ਸਾਰਾ ਕੁਝ A to Z। ਇੱਕ ਵੀਰੇ ਜਿਵੇਂ ਆਹ ਲਾਈਟਾਂ ਲੂਟਾਂ ਦੀ ਫਿਟਿੰਗ ਫੁਟਿੰਗ ਵੀ ਆਪਾਂ ਕਰਦੇ ਅੱਜ ਕੱਲ੍ਹ, ਜਿਵੇਂ ਉਹ ਚੱਲ ਪਿਆ ਥੋੜ੍ਹੀ ਜਿਹੀ ਐਲ ਈ ਡੀ ਲਾਈਟਾਂ ਵੱਧ ਚੱਲ ਰਹੀਆਂ, ਉਹ ਵੀ ਕਰ ਦਿੰਦੇ ਹੈਗੇ।
ਹਾਂ, ਉਹ ਵੀ ਕਰ ਦਿੰਦੇ ਜੀ। ਹਾਂਜੀ
ਓਕੇ, ਇੱਕ ਤਾਂ ਆਪਣੇ ਜਿੰਨੇ ਭਰਾ ਦੇਖ ਰਹੇ ਹੋ ਤੁਸੀਂ ਆਪਣੀਆਂ ਪੁਰਾਣੀਆਂ ਲਾਈਟਾਂ ਨਵੀਆਂ ਕਰਨੀਆਂ ਨੇ, ਉਹ ਵੀ ਆਪਣੇ ਭਰਾ ਕੋਲ ਵਿਜ਼ਿਟ ਕਰ ਲਿਓ। ਤੁਹਾਡੀ ਗੱਡੀ ਦਾ ਕੋਈ ਬੰਪਰ ਟੁੱਟ ਗਿਆ, ਇੱਕ ਚੀਜ਼ ਦਾ ਧਿਆਨ ਕਰ ਲਓ ਜਿੰਨੇ ਭਰਾ ਦੇਖ ਰਹੇ ਹੋ, ਜੇ ਤੁਹਾਡਾ ਬੰਪਰ ਟੁੱਟ ਗਿਆ ਤੁਹਾਡੇ ਕੋਲ ਬਸ ਪੀਸ ਹੋਣੇ ਚਾਹੀਦੇ ਨੇ ਹਨਾ ਵੀਰੇ ਪੂਰੇ।
ਹਾਂਜੀ ਹਾਂਜੀ, ਜੋੜ ਕੇ ਦੇ ਦਾਂਗੇ ਜੀ।
ਇਹ ਨਾ ਹੋਵੇ ਹਨਾ ਕਦੇ ਅੱਧਾ ਬੰਪਰ ਲਿਆ ਵੀ ਅੱਗ ਨੂੰ ਕਰਦੇ ਲੋਟ, ਕਦੇ ਉਹ ਕਲੋਲ ਹੋ ਜੇ, ਇਹੋ ਜਿਹਾ ਕੁਝ ਵੀ ਨਾ ਕਰਿਓ, ਬਸ ਸਮਾਨ ਆਪਦਾ ਲਿਆਓ।
ਹਾਂ ਹਾਂ।
ਨਵਾਂ ਬੰਪਰ ਲੈਣ ਦੀ ਬਿਲਕੁਲ ਵੀ ਲੋੜ ਨਹੀਂ, ਵੈਲਡ ਕਰ ਦੇਣਗੇ ਪਲਾਸਟਿਕ ਮਸ਼ੀਨ ਦੇ ਨਾਲ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ। ਬਾਕੀ ਆਪਣੇ ਕਿਸੇ ਭਰਾ ਨੇ ਓਰੀਜਨਲ ਲਾਈਟਾਂ ਮੈਂ ਕਹਿੰਦਾ ਬਈ ਇਹੋ ਜਿਹੇ ਰੇਟ 'ਚ ਲੈਣੀਆਂ ਨੇ, ਸੁਣ ਕੇ ਤਾਂ ਜੇ ਕਹੀਂ ਦਾ ਰਸਤਾ ਨਹੀਂ ਭੱਜੇ ਆਉਣਗੇ, ਤਾਂ ਕਰਕੇ ਬਸ ਥੋੜ੍ਹਾ ਜਿਹਾ ਉੱਲਾ ਹੀ ਹੁੰਦਾ ਹੈਗਾ, ਉਹ ਵੀ ਵੀਰੇ ਜਮੀ ਸਿੰਪਲ ਰੇਟ 'ਚ ਦੇ ਦਾਂਗੇ ਹਨਾ, ਕੋਈ ਚੱਕਰ ਨਹੀਂ।
ਹਾਂਜੀ
ਲਾਈਟਾਂ ਦਾ ਕੰਮ ਕਰਾਉਣਾ ਹੈਗਾ, ਬਫਿੰਗ ਦਾ ਕੰਮ ਕਰਾਉਣਾ ਨੇ, ਨਵੀਆਂ ਲੈਣੀਆਂ ਨੇ, ਪਲਾਸਟਰ ਵੈਲਡ ਕਰਾਉਣਾ, ਸਾਰੇ ਕੰਮ ਤੁਹਾਨੂੰ ਉਰੇ ਸ਼ਾਪ 'ਤੇ ਅਵੇਲੇਬਲ ਹੋਣਗੇ। ਬਾਕੀ ਵੀਰੇ ਸਕਰੀਨ 'ਤੇ ਭਰਾ ਹੋਰਾਂ ਦਾ ਨੰਬਰ ਚੱਲ ਰਿਹਾ ਹੈਗਾ, ਜਿੰਨੇ ਭਰਾ ਦੂਰ ਫਿਰ ਥੋੜ੍ਹੇ ਜਿਹਾ, ਵੈਸੇ ਤਾਂ ਭਵਾਨੀਗੜ੍ਹ ਦੇ ਨੇੜੇ ਗੇੜੇ ਤਾਂ ਪਹੁੰਚ ਜਿਓ, ਬਾਕੀ ਫੋਨ ਕਰਕੇ ਆ ਜਾਇਓ। ਹੁਣ ਮੰਨ ਕੇ ਚੱਲੋ ਉਰੇ ਦੋ ਗੱਡੀਆਂ ਖੜੀਆਂ ਨੇਗੀਆਂ, ਇਹਨਾਂ ਨੂੰ ਥੋੜ੍ਹਾ ਟਾਈਮ ਲੱਗ ਜੂ ਵੀਰੇ ਹਨਾ, ਵੀ ਘੰਟਾ ਡੇਢ ਘੰਟਾ ਖਾ ਜਾਂਦੀ ਹੈ ਕੋਈ ਵੀ ਗੱਡੀ, ਲਾਈਟ ਲੂਟ ਦਾ ਕੁਛ ਵੀ ਕੰਮ ਕਰਨ ਲੱਗੇ।
ਹਾਂਜੀ, ਘੰਟਾ ਦੋ ਘੰਟੇ ਲੱਗ ਜਾਣਗੇ।
ਫੋਨ ਕਰਕੇ ਟਾਈਮ ਜ਼ਰੂਰ ਲੈ ਕੇ ਆਇਓ ਜਿੰਨੇ ਭਰਾ ਦੇਖ ਰਹੇ ਹੋਗੇ, ਵੀ ਤੁਹਾਡਾ ਟਾਈਮ ਵੀ ਖਰਾਬ ਨਾ ਹੋਵੇ ਤੇ ਬਾਈ ਹੋਰਾਂ ਦਾ ਵੀ ਹੋਵੇ ਨਾ। ਬਾਕੀ ਸਕਰੀਨ 'ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਹੀ, ਕੰਟੈਕਟ ਕਰ ਲਿਓ ਭਰਾ ਨਾਲ। ਬਾਕੀ ਸਾਰੇ ਭਰਾ ਦਾ ਵੀਡੀਓ ਦੇਖਣ ਦਾ ਧੰਨਵਾਦ, ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।
ਠੀਕ।